DeshClick TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਕੁਲਵੰਤ ਕੋਟਲੀ। ਲੋਕ ਸਭਾ ਚੋਣਾਂ ਬਹੁਤ ਨਜ਼ਦੀਕ ਨੇ, ਇਸ ਨੂੰ ਲੈ ਕੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਆਪਣੀ ਆਪਣੀ ਮਜ਼ਬੂਤੀ ਦੇ ਲਈ ਲੱਗੀਆਂ ਹੋਈਆਂ ਨੇ। ਪਿਛਲੇ ਸਮੇਂ ਦੌਰਾਨ ਕਈ ਸਾਲਾਂ ਤੋਂ ਅਕਾਲੀ ਦਲ ਦਾ ਜੋ ਨੁਕਸਾਨ ਹੋਇਆ, ਹੁਣ ਅਕਾਲੀ ਦਲ ਉਸ ਨੂੰ ਮਜ਼ਬੂਤ ਕਰਨ ਦੇ ਲਈ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਇਹ ਨਵੀਂ ਨੀਤੀ ਕੱਢ ਰਿਹਾ ਹੈਗਾ। ਇਸ ਵਿਸ਼ੇ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਨੇ DeshClick TV ਦੇ ਐਡੀਟਰ ਸੁਖਦੇਵ ਸਿੰਘ ਪਟਵਾਰੀ ਜੀ। ਪਟਵਾਰੀ ਸਾਹਿਬ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਪਟਵਾਰੀ ਸਾਹਿਬ, ਅਕਾਲੀ ਦਲ ਦਾ ਪਿਛਲੇ 2-3 ਸਾਲਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਕਾਫੀ ਲੋਕ ਅਕਾਲੀ ਦਲ ਦੇ ਸੀਨੀਅਰ ਲੀਡਰ ਸੀ ਜਿਹੜੇ sukhdev singh dhindsa ਵਰਗੇ, ਉਹ ਟੁੱਟ ਕੇ ਅਲੱਗ ਚਲੇ ਗਏ ਸੀਗੇ। ਪਰ ਹੁਣ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਮਜ਼ਬੂਤੀ ਦੁਬਾਰਾ ਤੋਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਦੂਜਿਆਂ ਨੂੰ ਇਹ ਆਪਣੇ ਨਾਲ ਰਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਕੀ ਲੱਗ ਰਿਹਾ ਜੀ ਸੰਭਾਵਨਾ ਅਕਾਲੀ ਦਲ ਦੀ? ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਹਾਲਾਤ ਨੂੰ?
ਕੋਟਲੀ ਜੀ, ਦੇਖੋ, ਅਕਾਲੀ ਦਲ ਦਾ ਅਸਲ 'ਚ ਪਿਛਲੇ 2-3 ਸਾਲਾਂ ਤੋਂ ਨਹੀਂ, ਮੈਂ ਤਾਂ ਕਹਿੰਦਾ ਵੀ ਇਹ ਪਿਛਲੇ 10 ਸਾਲਾਂ ਤੋਂ ਨੁਕਸਾਨ ਹੈ ਤੇ 7 ਸਾਲਾਂ 'ਚ ਤਾਂ ਲੋਕਾਂ ਨੇ ਪਹਿਲਾਂ ਦੱਸਤਾ ਸੀ ਵੀ ਭਾਈ ਅਕਾਲੀ ਦਲ ਜਿਹੜਾ ਮਤਲਬ ਇੱਕ 100 ਸਾਲ ਦੀ ਪਾਰਟੀ ਹੈ ਤੇ ਜਿਹੜੀ ਪੰਜਾਬ ਦੀ ਮਿਨੋਰਟੀ ਹੈ ਸਿੱਖ, ਮਤਲਬ ਪੰਜਾਬ ਦੇ ਵਿੱਚ ਜਿਹੜੀ ਸਿੱਖ ਮਿਨੋਰਟੀ ਵੱਧ ਰਹਿੰਦੀ ਹੈ, ਉਹਦੀ ਪਾਰਟੀ ਹੈ ਇਹ, ਤੇ ਇੱਥੇ ਉਹ ਮੈਜੋਰਟੀ 'ਚ ਨੇ। ਇਹਨਾਂ ਦੀ ਸੀਟਾਂ ਪਹਿਲਾਂ ਵੀ ਬਹੁਤ ਘੱਟ ਗਈਆਂ ਸੀ ਤੇ ਹੁਣ ਤਾਂ ਇਹੀ ਹੈ ਵੀ ਜਿਵੇਂ ਲੋਕ ਕਹਿੰਦੇ ਨੇ ਵੀ ਸਕੂਟਰ 'ਤੇ ਆਉਣ ਵਾਲੀ ਸਥਿਤੀ ਬਣ ਗਈ ਵੀ ਦੋ ਬੰਦੇ ਨੇ ਜਿਹੜੇ ਮਤਲਬ ਇਹਦੇ ਵਿੱਚ ਉਹ ਆ ਸਕਦੇ ਨੇ ਵਿਧਾਨ ਸਭਾ 'ਚ।
ਵਿਧਾਨ ਸਭਾ ਦੇ ਵਿੱਚ ਨਹੀਂ।
ਤੇ ਜਿਹੜੀ ਹੁਣ ਦੀ ਗੱਲ ਹੈ, ਹੁਣ ਦੀ ਗੱਲ ਇਹ ਹੈ ਵੀ ਦੇਖੋ, ਹਰ ਇੱਕ ਪਾਰਟੀ ਆਪਦਾ ਹੱਥ ਪੈਰ ਮਾਰ ਰਹੀ ਹੈ। ਭਾਜਪਾ ਨੇ ਵੀ ਆ ਪਰਸੋਂ ਇੱਥੇ ਮੀਟਿੰਗ ਕੀਤੀ ਆ ਤੇ ਉਹਦੇ 'ਚ ਉਹਨਾਂ ਨੇ ਆਪਦੀ ਸਟ੍ਰੈਟਜੀ ਬਣਾਈ ਹੈ ਤੇ ਉਹਨਾਂ ਨੇ ਗੱਲ ਕਰੀ ਹੈ ਵੀ ਦੇਖੋ ਜੀ, ਸਾਡੀ ਏਕਤਾ ਅਕਾਲੀ ਦਲ ਨਾਲ ਹੁੰਦੀ ਹੈ, ਨਹੀਂ ਹੁੰਦੀ ਹੈ, ਸਾਡੇ ਨਾਲ ਅਜੇ ਕੋਈ ਗੱਲ ਨਹੀਂ ਹੋਈ, ਦਿੱਲੀ 'ਚ ਵਿਚਾਰਾਂਗੇ। ਅੱਛਾ, ਅਕਾਲੀ ਦਲ ਵੀ ਇਹ ਢੰਗ ਤਰੀਕਿਆਂ ਨਾਲ ਕਹਿ ਰਿਹਾ ਵੀ ਸਾਡੀ ਏਕਤਾ ਹੋ ਵੀ ਸਕਦੀ ਹੈ, ਪਰ ਅਜੇ ਅਸੀਂ ਵਿਚਾਰੀ ਨਹੀਂ, ਪਰ ਉਹਨੂੰ ਡਿਨਾਈ ਵੀ ਕੋਈ ਨਹੀਂ ਕਰ ਰਿਹਾ। ਤੇ ਇਸ ਤਰ੍ਹਾਂ ਮਤਲਬ ਜਿਹੜੀ ਇਹ ਗੱਲ ਚੱਲ ਰਹੀ ਹੈ, ਇੱਕ ਹੁਣ ਜਿਹੜੀ ਕੱਲ੍ਹ ਆਪਾਂ ਦੇਖੀ ਹੈ ਵੀ ਅਕਾਲੀ ਦਲ ਨੇ ਆਪਣੀਆਂ ਸਾਰੀਆਂ ਜਥੇਬੰਦੀਆਂ, ਜ਼ਿਲ੍ਹਾ ਪ੍ਰਧਾਨਾਂ ਦੀ, ਕੋਰ ਕਮੇਟੀ ਦੀ, PAC ਦੀ, ਸਾਰੇ ਹੀ ਲੀਡਰਾਂ ਦੀ ਇਕੱਠੀ ਕਰਕੇ ਇੱਕ ਮੀਟਿੰਗ ਕੀਤੀ ਹੈ। ਭਾਵੇਂ ਉਹਦੇ ਵਿੱਚੋਂ ਗੱਲ ਤਾਂ ਸਿਰਫ ਉਹਨਾਂ ਨੇ ਅਜੇ ਇੰਨੀ ਓ ਕਰੀ ਹੈ ਵੀ ਸਾਡੇ ਪੰਜਾਬ ਬਚਾਓ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕਰੂਗਾ ਅਕਾਲੀ ਦਲ, ਪਰ ਮੈਨੂੰ ਇਹ ਲੱਗਦਾ ਵੀ ਅਸਲ 'ਚ ਨਾ ਇਹ ਗੱਲਾਂ ਨੇ ਜਿਹੜੀਆਂ, ਇਹ ਤਾਂ ਪੋਲੀਟੀਕਲ ਲੈਵਲ ਦੀਆਂ ਗੱਲਾਂ, ਜਿਹੜਾ ਵੀ ਕੋਈ ਪਾਰਟੀ ਕੀ ਕਰੇ ਉਹਨੂੰ ਕੁਛ ਤਾਂ ਕਰਨਾ ਹੀ ਪੈਣਾ। ਪਰ ਪ੍ਰੈਕਟੀਕਲੀ ਇਹ ਹੈ ਵੀ ਲੋਕ ਅਜੇ ਇਹ ਨਹੀਂ ਚਾਹੁੰਦੇ ਜਾਂ ਲੋਕ ਅਜੇ ਸਮਝਦੇ ਨਹੀਂ ਵੀ ਅਕਾਲੀ ਦਲ ਜੇ ਆਉਂਦਾ ਤਾਂ ਇਹ ਪੰਜਾਬ ਬਚਾਊਗਾ।
ਪੰਜਾਬ ਬਚਾਉਣ ਦਾ ਜਿਹੜੀ ਗੱਲ ਹੈ, ਪੰਜਾਬ ਬਚਾਉਣ ਦੀ ਗੱਲ ਅਜੇ ਦੂਰ ਦੀ ਹੈ। ਲੋਕਾਂ ਦੇ ਮਨ 'ਚੋਂ ਅਕਾਲੀ ਦਲ ਬਾਰੇ ਕਿੰਨੇ ਤਰ੍ਹਾਂ ਦੇ ਸ਼ੰਕੇ ਨੇ। ਹੁਣ ਮੈਂ ਤਾਂ ਤੁਸੀਂ ਦੇਖਿਆ ਹੋਊਗਾ, ਹੁਣ ਇੱਕ ਸ਼ੰਕਾ ਤਾਂ ਇਹ ਹੈ ਵੀ ਕੀ ਬਾਦਲ ਹੀ ਜਿਨ੍ਹਾਂ 'ਤੇ ਬਰਗਾੜੀ ਦਾ ਦੋਸ਼ ਸੀ ਤਾਂ ਜਿਨ੍ਹਾਂ ਨੇ ਮਾਫੀ ਮੰਗ ਲਈ, ਕੀ ਉਹ ਮਾਫੀ ਰੀਅਲ ਹੈ? ਲੋਕਾਂ ਦੇ ਵਿੱਚ ਇਹ ਵੀ ਇੱਕ ਸਵਾਲ ਹੈ। ਅਤੇ ਫਿਰ ਹੁਣ ਆਹ ਨਵੀਂ ਗੱਲ ਆ ਗਈ ਕੌਂਕੇ ਸਾਹਿਬ ਦੀ, ਮਤਲਬ ਉਹਨਾਂ ਦੀ ਡੈਥ ਦੀ ਆ ਗਈ ਵੀ ਉਹਨਾਂ ਨੂੰ ਕਿਵੇਂ ਮੁਕਾਬਲੇ 'ਤੇ ਪਿਛਲੇ 25 ਸਾਲਾਂ ਤੋਂ ਇਹਨੂੰ ਕਿਵੇਂ ਦੱਬੀ ਬੈਠੇ ਨੇ ਸਾਰੇ ਮਸਲੇ ਨੂੰ। ਅਤੇ ਇਹ ਇੱਕ ਗੱਲ ਹੈ। ਇਸ ਕਰਕੇ ਮੈਂ ਇਹ ਸਮਝਦਾ ਵੀ ਜਿਹੜਾ ਅਕਾਲੀ ਦਲ ਹੈ ਨਾ, ਅਜੇ ਏਕਤਾ ਵਾਲੀ ਗੱਲ ਹੋਰ ਗੱਲ ਭਾਵੇਂ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਪਰ ਅਜੇ ਏਕਤਾ ਵਾਲੀ ਕੋਈ ਗੱਲ ਸਾਹਮਣੇ ਆ ਨਹੀਂ ਰਹੀ।
ਇੱਕ ਅਕਾਲੀ ਦਲ ਦੇ ਵਿੱਚ ਸੀਨੀਅਰ ਆਗੂਆਂ ਦੇ ਵਿੱਚ ਵੀ ਦੋਸ਼ ਵੀ ਲਾਉਂਦੇ ਰਹੇ ਨੇ, ਕਈ ਤਰ੍ਹਾਂ ਦਾ ਚੱਲਦਾ ਰਿਹਾ ਵੀ ਸੀਨੀਅਰ ਆਗੂਆਂ ਨੂੰ ਜਿਹੜਾ ਦਾਖਲਾਂ ਦਾ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ, ਪਰ ਉਹਦੀ ਬਜਾਏ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਦੇ ਮੁਤਾਬਕ ਦੂਜੇ ਅਕਾਲੀ ਲੀਡਰਾਂ ਦੇ ਉੱਤੇ ਚਲਾਉਂਦੇ ਨੇ, ਇਹ ਕਿਵੇਂ ਹੈ?
ਦੇਖੋ, ਇਹ ਤਾਂ ਨਾ ਮੈਨੂੰ ਕਈ ਵਾਰੀ ਯਾਦ ਆਉਂਦੀ ਆ ਵੀ ਉਹ ਆਪਣੇ ਅੱਜ ਕੱਲ੍ਹ ਉਹ ਇਸ ਦੁਨੀਆ 'ਤੇ ਨਹੀਂ ਹੈਗੇ, ਖੇਤੀਬਾੜੀ ਮੰਤਰੀ ਹੁੰਦੇ ਸੀ ਅਕਾਲੀ ਦਲ ਦੇ ਵਿੱਚ ਸਰਦਾਰ ਗੁਰਦੇਵ ਸਿੰਘ ਬਾਦਲ। ਕਿਸੇ ਨੇ ਉਹਨਾਂ ਨੂੰ ਪੁੱਛਿਆ, ਕਹਿੰਦੇ ਵੀ ਤੁਸੀਂ ਬਾਦਲ ਸਾਹਿਬ, ਤੁਸੀਂ ਇਹ ਦੱਸੋ ਵੀ ਵੱਡੇ ਬਾਦਲ ਆਪਦਾ ਜਿਹੜਾ ਮਤਲਬ ਗੱਦੀ ਨਸ਼ੀਨ ਹੁਣ ਕਿਹਨੂੰ ਚੁਣਨਗੇ, ਸੁਖਬੀਰ ਬਾਦਲ ਨੂੰ ਚੁਣਨਗੇ ਜਾਂ ਕੋਈ ਹੋਰ? ਕਹਿੰਦਾ ਵੀ ਮੈਨੂੰ ਇਹ ਦੱਸੋ ਵੀ ਜਿਹੜੇ ਬੰਦੇ ਨੇ ਇੰਨਾ ਕੰਮ ਕਰਕੇ ਉਹ ਹੁਣ ਕਹਿੰਦਾ ਆਪਦੇ ਮੁੰਡੇ ਨੂੰ ਚੁਣੂਗਾ, ਹੁਣ ਸਾਨੂੰ ਥੋੜ੍ਹਾ ਬਣਾਉਣ ਲੱਗਿਆ ਉਹ। ਅਤੇ ਇਹ ਤਾਂ ਤੁਸੀਂ ਜੋ ਮਰਜ਼ੀ ਕਰ ਲਓ, ਰਹਿਣਾ ਤਾਂ sukhbir badal ਨੇ ਹੈ। ਲੋਕਾਂ ਦਾ ਟਾਰਗੇਟ ਵੀ ਸੁਖਬੀਰ ਸਿੰਘ ਬਾਦਲ ਹੈ। ਅਤੇ ਪਰ sukhbir badal ਤੋਂ ਦੇਖ ਕੇ ਨਾ ਐਂ ਲੱਗਦਾ ਵੀ ਸਾਰੇ ਅਕਾਲੀ ਦਲ ਦੇ ਲੀਡਰ ਨੇ ਜਿਵੇਂ ਨਾ ਆਪਦੇ ਆਪ ਨੂੰ ਪੰਗੂ ਮਹਿਸੂਸ ਕਰਦੇ ਨੇ ਵੀ ਯਾਰ ਜੇ sukhbir badal ਨਹੀਂ ਤਾਂ ਪਰ ਕੌਣ ਹੋਊ? ਉਹ ਕੌਣ ਹੋਊ ਦੇ ਵਿੱਚ ਮਾਮਲੇ 'ਚ ਨਾ ਇੰਨਾ ਮਤਲਬ ਖੱਪਾ ਹੈ ਵੀ sukhbir badal ਦਾ ਕੱਦ ਅਤੇ ਦੂਜਿਆਂ ਦਾ ਕੱਦ, ਜਿਹਨੂੰ ਕਿਸੇ ਨੂੰ ਉਹ ਸੋਚਦੇ ਨੇ ਵੀ ਜੇ ਵੀ ਕੀ ਚੰਦੂ ਮਾਜਰਾ ਹੋ ਸਕਦਾ, ਉਹਨਾਂ ਨੂੰ ਲੱਗਦਾ ਨਹੀਂ ਚੰਦੂ ਮਾਜਰੇ ਦਾ ਵੀ ਕੋਈ ਆਹ ਨਹੀਂ ਹੈਗਾ, ਫਿਰ ਫਲਾਣਾ ਹੋ ਸਕਦਾ, ਇਹ ਵੀ ਨਹੀਂ ਹੈ। ਅਤੇ ਇਹ ਐਂ ਕਰਦੇ ਕਰਦੇ ਪਹਿਲਾਂ ਤਾਂ ਕੁਛ ਬੰਦੇ ਜਿਨ੍ਹਾਂ ਦਾ ਨਾਂ ਆਉਂਦਾ ਸੀ, ਢੀਂਡਸਾ ਸਾਹਿਬ ਅਤੇ ਆਪਣੇ ਬ੍ਰਹਮਪੁਰਾ ਸਾਹਿਬ, ਹੋਰ ਇਸ ਤਰ੍ਹਾਂ ਦੇ ਕਈ ਬੰਦੇ, ਉਹ ਹੌਲੀ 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 ਅਕਾਲੀ ਦਲ ਛੱਡ ਗਏ ਵੀ ਨਹੀਂ ਹੁਣ ਨਹੀਂ ਕੁਛ ਬਣਨਾ ਅਤੇ ਨਾ ਇਹਨੇ ਲਹਿਣਾ ਅਤੇ ਨਾ ਹੀ ਅਕਾਲੀ ਦਲ ਦਾ ਕੁਛ ਬਣਨਾ। ਅਤੇ ਪਰ ਹੁਣ ਜਿਹੜੇ ਹਾਲਾਤ ਨੇ, ਹੁਣ ਤਾਂ ਮੈਨੂੰ ਐਂ ਲੱਗਦਾ ਵੀ ਜਿਵੇਂ ਅਕਾਲ ਤਖਤ 'ਤੇ ਜਾ ਕੇ ਵੀ ਮੈਂ ਜੀ ਮੈਂ ਗੱਲ ਮਾਫੀ ਦੀ ਕਰੀ ਹੈ, ਪਰ ਕਿਹਾ ਹੈ ਵੀ ਸਾਤੋਂ ਅਸਲ 'ਚ ਸਜ਼ਾਵਾਂ ਦੇਣ 'ਚ ਨਾ ਵਿਰੋਧੀ ਪਾਰਟੀਆਂ ਨੇ ਸਾਨੂੰ ਸਜ਼ਾਵਾਂ ਨਹੀਂ ਦੇਣ ਦਿੱਤੀਆਂ, ਅਤੇ ਜੇ ਅਸੀਂ ਦੁਬਾਰਾ ਆ ਜਾਂਦੇ ਹਾਂ ਤਾਂ ਉਹ 'ਚ ਫਿਰ ਅਸੀਂ ਅਸਲੀ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਮਤਲਬ ਮਾਫੀ ਨਾ ਮੰਗ ਕੇ ਅਸਲ 'ਚ ਗੱਲ ਇਹ ਕਰੀ ਹੈ ਵੀ ਸਿਆਸੀ ਪਾਰਟੀ ਉਦੋਂ ਕਸੂਰਵਾਰ ਸੀ ਅਤੇ ਸਿਆਸੀ ਪਾਰਟੀਆਂ ਜਿਹੜੀਆਂ ਨੇ ਸਜ਼ਾ ਨਹੀਂ ਦੇਣ ਦਿੱਤੀ, ਹੁਣ ਨਹੀਂ ਅਸੀਂ ਛੱਡਾਂਗੇ। ਮਤਲਬ ਇਹ ਇੱਕ ਐਂ ਲੱਗਦਾ ਵੀ ਲੋਕਾਂ ਨੂੰ ਵੀ ਡਰਾਮਾ ਹੈ, ਤੇ ਇਹ ਡਰਾਮੇ ਤੋਂ ਬਾਅਦ ਕੁਛ ਨਹੀਂ। ਇਸ ਕਰਕੇ ਲੋਕਾਂ ਦੇ ਵਿੱਚ ਤਾਂ ਇਹ ਮਾਫੀ ਵਾਲੀ ਗੱਲ ਵੀ ਕੋਈ ਗੱਲ ਮੈਨੂੰ ਨਹੀਂ ਲੱਗਦੀ ਵੀ ਇਹ ਕੋਈ ਲੋਕ ਇਹਨੂੰ ਮਾਫੀ ਸਮਝਦੇ ਨੇ।
ਇੱਕ ਜੇ ਜਿਵੇਂ sukhbir badal ਨੇ ਮਾਫੀ ਮੰਗੀ ਅਕਾਲ ਤਖਤ ਸਾਹਿਬ ਤੇ ਜਾ ਕੇ, ਉਸ ਤੋਂ ਬਾਅਦ ਢੀਂਡਸੇ ਸਾਹਿਬ ਹੋਰਾਂ ਨੇ ਵੀ ਆਪਣੇ sanyukt akali dal ਵੱਲੋਂ ਇੱਕ ਕਮੇਟੀ ਬਣਾਈ ਹੈ ਜਿਹੜੀ ਵਿਚਾਰ ਚਰਚਾ ਕਰੇਗੀ, ਤੇ ਉਹ ਕਿਵੇਂ ਸੋਚਦੇ ਵੀ ਇੱਕ ਢੀਂਡਸਾ ਗਰੁੱਪ ਆ ਜਿਹੜਾ ਦੁਬਾਰਾ Shiromani Akali Dal 'ਚ ਜਾ ਸਕਦਾ?
ਦੇਖੋ, ਇਹਦੇ 'ਚ ਨਾ ਦੋ ਗੱਲਾਂ ਨੇ। ਇੱਕ ਤਾਂ ਤੁਸੀਂ ਕਿਹਾ ਵੀ ਉਹਨੇ ਮਾਫੀ ਮੰਗੀ, ਇਹਦੇ ਉੱਤੇ ਵੱਡਾ ਹਿੱਸਾ ਜਿਹੜਾ ਲੋਕਾਂ ਦਾ, ਉਹਨਾਂ ਦਾ ਇਹ ਹਿੱਸਾ ਇਹ ਗੱਲ ਕਰ ਰਿਹਾ ਵੀ ਕੀ ਅਕਾਲ ਤਖਤ ਤੇ ਮਾਫੀ ਆਪਦੀ ਮਰਜ਼ੀ ਨਾਲ ਜਾ ਕੇ ਜੋ ਕਹੇ ਉਹ ਹੁੰਦੀ ਹੈ, ਜਾਂ ਅਕਾਲ ਤਖਤ ਦੇ ਜਥੇਦਾਰ ਨੂੰ ਅਰਜ਼ੀ ਦੇ ਦਿੱਤੀ ਜਾਂਦੀ ਹੈ, ਅਰਜ਼ੀ ਪੇਸ਼ੀ ਪੈਂਦੀ ਹੈ, ਅਕਾਲ ਤਖਤ ਹੈ ਜਿਹੜਾ ਉਹਨੂੰ ਵਿਚਾਰਦਾ, ਵਿਚਾਰ ਕੇ ਫਿਰ ਉਹਦੇ ਬਾਰੇ ਗੱਲ ਕਰਦਾ ਵੀ ਉਹ ਮਾਫੀ ਦਿੰਦਾ ਕਿ ਉਹਨੂੰ ਸਜ਼ਾ ਦਿੰਦਾ। ਇੱਕ ਤਾਂ ਪੈਟਰਨ ਅਕਾਲੀ ਸਿੱਖ ਮਰਿਆਦਾ ਦੇ ਵਿੱਚ ਇਹ ਚੱਲ ਰਿਹਾ ਹੈ। ਇੱਕ ਇਹਨਾਂ ਨੇ ਜਾ ਕੇ ਕਿਹਾ ਵੀ ਉੱਥੇ ਜੀ ਹਾਂ ਬੜੀਆਂ ਕੰਮ ਕਰਦੇ ਕਰਦੇ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ ਵੀ ਉਹ ਤੇ ਆਹ ਬਰਗਾੜੀ ਵਾਲੇ ਮਾਮਲੇ 'ਤੇ ਸਾਨੂੰ ਸਜ਼ਾ ਨਹੀਂ ਦੇਣ ਦਿੱਤੀ ਵਿਰੋਧੀ ਪਾਰਟੀਆਂ ਨੇ, ਸਾਨੂੰ ਕਹਿਤਾ ਜੀ CBI ਨੂੰ ਦਿਓ, ਸਾਨੂੰ ਕਹਿਤਾ ਫਲਾਣਾ ਕਰੋ, ਵੀ ਜੇ ਹੁਣ ਅਸੀਂ ਆ ਗਏ ਹੁਣ ਨਹੀਂ ਅਸੀਂ ਇਹ ਗੱਲਾਂ ਦੀ ਪਰਵਾਹ ਕਰਦੇ। ਮਤਲਬ ਇਹ ਜਿਹੜੀਆਂ ਗੱਲਾਂ ਨੇ, ਦੇਖੋ ਇਹ ਕੋਈ ਜਿਹੜੇ ਵੀ ਸਿੱਖ ਨੇ ਉਹਨਾਂ ਨੂੰ ਇਹ ਗੱਲਾਂ ਨੇ ਅਪੀਲ ਨਹੀਂ ਕੀਤੀ। ਹਾਂ, ਜਿਹੜੇ ਦਲ ਨੇ, ਜਿਹੜੇ ਟੁਕੜੇ ਟੁਕੜੇ ਦਲ ਨੇ, ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਈ ਸੀ ਵੀ ਸ਼ਾਇਦ ਸੁਖਬੀਰ ਤੋਂ ਬਾਹਰ ਨਿਕਲ ਕੇ ਸਾਨੂੰ ਕੋਈ ਰਿਸਪੌਂਸ ਮਿਲੂਗਾ ਵੱਡਾ, ਤੇ ਪਰ ਲੋਕਾਂ ਨੂੰ ਇਹ ਲੱਗਿਆ ਵੀ ਨਹੀਂ, ਇਹ ਵੀ ਉਹਦੇ ਨਾਲ ਦੇ ਬੰਦੇ ਸੀ, ਉਹਦੇ ਨਾਲ ਹੀ ਉਹਨਾਂ ਦੇ ਬਹੁਤ ਰਹਿਮ ਤੇ ਜਾਂ ਉਹਨਾਂ ਦੇ ਬਹੁਤ ਨੇੜੇ ਦੇ ਬੰਦੇ ਰਹੇ ਨੇ। ਲੋਕਾਂ 'ਚ ਉਹ ਵੀ ਰਿਸਪੌਂਸ ਨਾ ਹੋਣ ਕਰਕੇ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਨਹੀਂ, ਸਾਡੀ ਵੀ ਇਕੱਲਿਆਂ ਦੀ ਦਾਲ ਨਹੀਂ ਗਲਣੀ, ਤੇ ਆਪਾਂ ਹੁਣ ਫੇਰ ਦੇਖ ਲਓ ਇਕੱਠੇ ਹੋ ਕੇ ਜੇ ਹੁੰਦਾ। ਤੇ ਜੇ ਸੁਖਬੀਰ ਦੀ ਮਾਫੀ ਕੁਛ ਲਈ ਤਾਂ ਬਹਾਨਾ ਹੈ ਵੀ ਚਲੋ ਕੁਛ ਤਾਂ ਕਿਹਾ ਇਹਨੇ, ਚਲ ਆਪਾਂ ਇਕੱਠੇ ਹੋ ਜਾਓ, ਕੁਛ ਤਾਂ ਐਂ ਦੇਖਦੇ ਨੇ। ਕੁਛ ਇਹਨੂੰ ਕਹਿੰਦੇ ਨੇ ਵੀ ਨਹੀਂ, ਕੋਈ ਮਾਫੀ ਨਹੀਂ, ਇਹ ਸਿੱਖ ਮਰਿਆਦਾ ਦੇ ਵਿੱਚ ਆ ਤਾਂ ਕੋਈ ਢੰਗ ਤਰੀਕਾ ਹੀ ਨਹੀਂ ਹੈਗਾ ਮਾਫੀ ਮੰਗਣ ਦਾ। ਇਸ ਕਰਕੇ ਇਹ ਤੇ ਨਾ ਸਾਰਿਆਂ ਦੇ ਵਿੱਚ ਟਕਰਾਵੀਆਂ ਗੱਲਾਂ ਨੇ। ਹੁਣ ਜਿਵੇਂ ਬੀਬੀ ਨੇ ਕਿਹਾ, ਜਿਹੜੀ ਬੀਬੀ ਤੇ ਆਪਣੀ ਜਗੀਰ ਕੌਰ ਹੈ, ਬੀਬੀ ਜਗੀਰ ਕੌਰ ਨੇ ਕਿਹਾ ਵੀ ਮੈਂ ਤਾਂ ਇਹਨਾਂ ਤੋਂ ਬਾਹਰ ਨਿਕਲੀ ਨਹੀਂ ਸੀ, ਮੈਨੂੰ ਤਾਂ ਇਹਨਾਂ ਨੇ ਕੱਢਿਆ ਸੀ, ਤੇ ਜੇ ਇਹਨਾਂ ਨੇ ਵਾਪਸ ਲੈਣਾ ਸੋਚ ਲੈਣ, ਮੈਂ ਕੀ ਕਰਨਾ, ਮੈਨੂੰ ਤਾਂ ਬਾਅਦ 'ਚ ਪਤਾ ਲੱਗੂਗਾ ਮੇਰਾ ਤਾਂ ਵੀ ਮੈਂ ਕੀ ਕਰਨਾ, ਤੇ ਉਹਨਾਂ ਨੇ ਮੈਨੂੰ ਕੱਢਿਆ ਸੀ, ਮੈਂ ਤਾਂ ਆਪ ਨਿਕਲੀ ਨਹੀਂ ਸੀ।
ਬੀਬੀ ਜੰਗੀਰ ਕੌਰ,
ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਅਜੇ ਨਾ ਸਾਰੇ ਦਲ ਦੁਚਿੱਤੀ 'ਚ ਨੇ। ਉਹਦਾ ਕਾਰਨ ਇੱਕ ਹੋਰ ਹੈ, ਉਹਦਾ ਕਾਰਨ ਇਹ ਹੈ ਵੀ ਜਿਹੜਾ ਹੁਣ ਆਹ ਕੌਂਕੇ ਜਥੇਦਾਰ ਕੌਂਕੇ ਵਾਲੀ ਗੱਲ ਆ ਗਈ ਨਾ, ਉਹਦੇ ਨਾਲ ਹੁਣ ਫੇਰ ਇੱਕ ਵਾਰੀ ਲੱਗਦਾ ਸੀ ਵੀ ਯਾਰ ਲੋਕ ਸ਼ਾਇਦ ਇਹਦੀ ਮਾਫੀ ਨਾਲ ਕੋਈ ਉਹ ਗੱਲ ਪੋਲੀ ਪੈ ਗਈ ਬਰਗਾੜੀ ਵਾਲੀ ਜਾਂ ਜਿਹੜੀ ਤੇਰੇ ਆਪਣੇ ਕੋਟਕਪੂਰਾ ਕਾਂਡ ਵਾਲੀ, ਬਹਿਬਲ ਕਲਾਂ ਵਾਲੀ, ਪਰ ਹੁਣ ਇਹਦੇ ਗੱਲ ਨਾਲ ਉਹ ਜਿਹੜੇ ਇੱਕ ਤਰ੍ਹਾਂ ਦੇ ਜ਼ਖਮ ਜੇ ਜਿਹੜੇ ਦੁਬਾਰਾ ਫੇਰ ਉਗੜਿਆ, ਉਹਦੇ 'ਚ ਇੱਕ ਗੱਲਾਂ ਦੋ ਗੱਲਾਂ ਤਾਂ ਆਈਆਂ ਜਿਹੀਆਂ ਨੇ ਜਿਹੜੀਆਂ ਲੋਕਾਂ ਨੂੰ ਚੁੱਭਦੀਆਂ ਹੀ ਨੇ ਵੀ ਯਾਰ ਇਹ ਕਹਿੰਦੇ ਸਜ਼ਾ ਦੇਣ ਨੂੰ ਸੀ, ਪਰ ਉਹੀ ਅਫਸਰ ਨੇ ਸਭ ਤੋਂ ਉੱਪਰ ਲਿਆਂਦੇ।
ਇੱਕ ਚੀਜ਼ ਹੋਰ ਹੈਗੀ ਆ, ਤੁਸੀਂ ਤਾਂ ਉਸ ਸਮੇਂ ਪੱਤਰਕਾਰਤਾ ਦੇ ਤੌਰ 'ਤੇ ਕਵਰ ਵੀ ਕਰਦੇ ਰਹੇ ਹੋ ਅੱਤਵਾਦ ਦੇ ਦੌਰ ਨੂੰ, ਵੀ ਜਦੋਂ ਕੌਂਕੇ ਸਾਹਿਬ ਮੰਨਦਾ ਇਹ ਕੀਤਾ ਜਾਂਦਾ ਉਹਨਾਂ ਨੂੰ ਮਾਰਿਆ ਜਾਂਦਾ ਹੈਗਾ, ਜਿਹੜਾ ਹੁਣ ਸਾਹਮਣੇ ਉੱਭਰ ਕੇ ਆਇਆ ਗਾ, ਕਿ ਉਸ ਤੋਂ ਬਾਅਦ ਜਿਹੜੇ ਉਹਨਾਂ ਅਫਸਰਾਂ ਨੂੰ ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵਿੱਚ ਰਹੀ, ਅਕਾਲੀ ਦਲ ਨੇ ਵੀ ਉਹਦੇ ਕੋਈ ਫਾਈਲ ਨਹੀਂ ਖੋਲ੍ਹੀ, ਸੋ ਉਹਨਾਂ ਦੇ ਅਫਸਰਾਂ ਨੂੰ ਉੱਪਰ ਚੁੱਕਿਆ ਗਾ ਕਿ ਜਿਹੜੇ ਉਹਨੂੰ ਮਾਰਨ ਦੇ ਵਿੱਚ ਸੀਗੇ, ਕਿ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਕੋਟਲੀ ਸਾਹਿਬ, ਜਦੋਂ ਅਸੀਂ 96 ਦੀ ਰੈਲੀ ਤੋਂ ਜਦੋਂ ਇਹਨੇ ਪੰਜਾਬੀ ਪਾਰਟੀ ਦਾ ਐਲਾਨ ਕੀਤਾ ਵੀ ਇਹ ਇੱਥੇ ਮੋਗੇ ਦੇ ਨਾਲ ਪਿੰਡ ਦੇ ਵਿੱਚ ਇੱਕ ਰੈਲੀ ਕੀਤੀ ਬਾਦਲ ਸਾਹਿਬ ਨੇ ਚੋਣਾਂ ਤੋਂ ਪਹਿਲਾਂ 97 ਦੀਆਂ ਤੋਂ, ਵੀ ਅਸੀਂ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾਤਾ, ਵੀ ਇਹਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਹੋਣਗੇ, ਇਹ ਘੱਟ ਗਿਣਤੀ ਸਿੱਖਾਂ ਦੀ ਉਹ ਪਾਰਟੀ ਨਹੀਂ, ਵੀ ਇਹਦੇ 'ਚ ਹਿੰਦੂ ਵੀ ਹੋਣਗੇ, ਹੋਰ ਵੀ ਹੋਣਗੇ। ਉਹ ਐਲਾਨ ਕੀਤਾ ਇਹਨਾਂ ਨੇ ਉਦੋਂ। ਅੱਛਾ, ਉਦੋਂ ਉਹਨਾਂ ਨੇ ਇੱਕ ਐਲਾਨ ਇਹ ਵੀ ਕੀਤਾ ਸੀ ਵੀ ਲੋਕਾਂ ਦੀ ਇਹ ਡਿਮਾਂਡ ਸੀ ਵੀ ਜਿਨ੍ਹਾਂ ਪੁਲਿਸ ਅਫਸਰਾਂ ਨੇ ਮਤਲਬ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਉਹਨਾਂ ਬਾਰੇ ਅਕਾਲੀ ਦਲ ਕੀ ਕਰਦਾ। ਉਦੋਂ ਬਾਦਲ ਸਾਹਿਬ ਨੇ ਉੱਥੇ ਐਲਾਨ ਕੀਤਾ ਸੀ ਵੀ ਅਸੀਂ ਇੱਕ ਕਮਿਸ਼ਨ ਬਣਾਵਾਂਗੇ, ਉਹ ਕਮਿਸ਼ਨ ਜਿਹੜਾ ਇਹ ਸਾਰੀਆਂ ਜ਼ਿਆਦਤੀਆਂ ਕਰਨ ਵਾਲੇ ਜਿਹੜੇ ਮਤਲਬ ਪੁਲਿਸ ਅਫਸਰ ਨੇ ਉਹਨਾਂ ਨੂੰ ਸਜ਼ਾਵਾਂ ਦੇਊਗਾ, ਅਤੇ ਸਜ਼ਾਵਾਂ ਦੇਣ ਦਾ ਕੰਮ ਹੈ ਜਿਹੜਾ ਅਸੀਂ ਇਹਨੂੰ ਜਾਣ ਨਹੀਂ ਦੇਵਾਂਗੇ, ਇਹ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ। ਉਹ ਐਲਾਨ ਜਦੋਂ ਕੀਤਾ ਅਤੇ ਜਦੋਂ ਸਰਕਾਰ ਬਣੀ, ਅਤੇ ਸਰਕਾਰ ਬਣਨ 'ਤੇ ਜਦੋਂ ਲੋਕਾਂ ਨੇ ਮਿਲਣਾ ਸ਼ੁਰੂ ਕੀਤਾ ਵੀ ਉਹ ਤੁਸੀਂ ਕਮਿਸ਼ਨ ਬਣਾਉਣਾ ਸੀ, ਫਿਰ ਉਹ ਕਹਿੰਦੇ ਕਾਹਨੂੰ ਜੀ, ਇਹ ਤਾਂ ਹੁਣ ਕਾਹਨੂੰ ਮਤਲਬ ਦਬੇ ਹੋਏ ਮੁਰਦੇ ਪੱਟਣੇ ਨੇ ਅਤੇ ਦਬੇ ਮੁਰਦੇ ਫਰੋਲੇ ਜਾਣਗੇ ਤਾਂ ਫਿਰ ਇਹ ਤਾਂ ਬੜਾ, ਇਹਦਾ ਤਾਂ ਕਿਤੇ ਐਂਡ ਹੀ ਨਹੀਂ ਹੋਣਾ। ਅਤੇ ਇਹਨੂੰ ਐਨ ਉਹਨਾਂ ਨੇ ਚੁੱਪਚਾਪ ਕਰਕੇ ਇਕੱਲਾ ਕੌਂਕੇ, ਜਥੇਦਾਰ ਕੌਂਕੇ ਦਾ ਨਹੀਂ, ਜਥੇਦਾਰ ਕੌਂਕੇ ਕਿਉਂਕਿ ਅਕਾਲ ਤਖਤ ਸਿੱਖਾਂ ਦੀ ਸਭ ਤੋਂ ਸੁਪਰੀਮ ਬੋਡੀ ਕਹੀ ਜਾਂਦੀ ਹੈ, ਉਹਦੇ ਜਥੇਦਾਰ ਨੂੰ ਕੋਈ ਪੁਲਿਸ ਅਫਸਰ ਫੜ ਕੇ ਮੁਕਾਬਲਾ ਬਣਾ ਦੇ, ਇਹ ਬਹੁਤ ਵੱਡੀ ਗੱਲ ਹੈ। ਪਰ ਇਹਦੇ ਨਾਲ ਜਿਹੜੇ ਆਪਣੇ ਪੰਜਾਬ ਦੇ ਵਿੱਚ ਅਣਪਛਾਤੀਆਂ ਲਾਸ਼ਾਂ ਕਹਿ ਕੇ ਮਤਲਬ ਫੂਕੀਆਂ ਗਏ, ਮਤਲਬ ਬੰਦੇ ਜਿਨ੍ਹਾਂ ਦੇ 2500, 3000, ਕੋਈ ਕਹਿੰਦਾ 5000, ਅਤੇ ਉਹ ਮਤਲਬ ਉਹ ਬੰਦੇ ਵੀ ਨੇ, ਉਹ ਕੇਸ ਵੀ ਨੇ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਨ੍ਹਾਂ ਦਾ ਅਜੇ ਤੱਕ ਪਤਾ ਹੀ ਨਹੀਂ ਲੱਗਿਆ। ਅਤੇ ਉਹ ਝੂਠੇ ਮੁਕਾਬਲੇ ਜਿਨ੍ਹਾਂ ਬੰਦਾ ਕੋਈ ਹੋਰ ਮਾਰਤਾ, ਕੋਈ ਹੋਰ ਇਨਾਮ ਵੀ ਲੈ ਗਏ, ਜਿਹੜੇ ਬੰਦੇ ਨੂੰ ਮਾਰਨ ਦੀ ਗੱਲ ਕਹੀ ਗਈ ਉਹ ਇੱਥੇ ਅੱਜ ਵੀ ਫਿਰਦਾ, ਅਤੇ ਮਾਰ ਕੋਈ ਹੋਰ ਹੀ ਦਿੱਤਾ, ਅਤੇ ਉਹਨਾਂ ਨੂੰ ਇਨਾਮ ਲੈ ਕੇ ਪੈਸੇ ਵੀ ਲੈ ਲਏ ਅਤੇ ਜੇ ਮਤਲਬ ਮੋਢਿਆਂ ਦੇ ਉੱਤੇ ਉਹ ਵੀ ਲਵਾ ਲਏ, ਸਟਾਰ ਵੀ ਲਵਾ ਲਏ।
ਇਹ ਤਾਂ ਲੱਗਦਾ ਹੁਣ ਤੁਹਾਨੂੰ ਇਹ ਸਾਰਾ ਜਿਵੇਂ ਗੱਠਜੋੜ ਨੂੰ ਤਾਂ ਕਰਦੇ ਫਿਰਦੇ ਦੂਸਰੇ ਲੀਡਰਾਂ ਨੂੰ ਲੈ ਕੇ ਆ ਰਹੇ ਸੀ, ਗੱਠਜੋੜ ਦੇ ਵਿੱਚ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਕਾਲੀ ਦਲ ਵੀ ਕਿ ਅਸੀਂ ਮਜ਼ਬੂਤ ਹੋਈਏ, ਅਤੇ ਜਥੇਦਾਰ ਕੌਂਕੇ ਇਹਨਾਂ ਦਾ ਜਿਹੜਾ ਮੁੱਦਾ ਸਾਹਮਣੇ ਆਇਆ, ਇਹ ਦੁਬਾਰਾ ਇਹਨਾਂ ਨੂੰ ਬੈਕ 'ਤੇ ਲੈ ਕੇ ਜਾਵੇਗਾ।
ਕੋਟਲੀ ਸਾਹਿਬ, ਮੈਨੂੰ ਇਹ ਲੱਗਦਾ ਵੀ ਦੇਖੋ ਕਿੰਨਿਆਂ ਕੁਛ ਹੁਣ ਦੁਬਾਰਾ ਸਾਹਮਣੇ ਆ ਗਿਆ ਸੀਨ 'ਤੇ। ਇਹ 25 ਦਸੰਬਰ 1992 ਦੀ ਗੱਲ ਹੈ, ਜਦੋਂ ਜਥੇਦਾਰ ਕੌਂਕੇ ਨੂੰ ਇਹ ਜਗਰਾਉਂ ਦੇ ਵਿੱਚ ਉੱਥੇ ਅਫਸਰ ਹੁੰਦਾ ਸੀ, ਘੋਟਣਾ ਕਹਿੰਦੇ ਸੀ ਉਹਨੂੰ, ਮੇਰਾ ਖਿਆਲ ਹੈ ਉੱਥੇ ਉਹ DSP ਜਾਂ SP ਸੀਗੇ ਉਦੋਂ। ਉਹਨਾਂ ਨੇ ਉਹਨੂੰ ਫੜਿਆ, ਪਹਿਲਾਂ ਵੀ ਫੜਿਆ, ਲੋਕ ਸੜਕਾਂ 'ਤੇ ਆਏ, ਦਬਾਅ ਬਣਿਆ, ਉਹਨੂੰ ਛੱਡਤਾ। ਫਿਰ 25 ਦਸੰਬਰ ਨੂੰ ਦੁਬਾਰਾ ਫੜਿਆ ਅਤੇ ਉਹ ਤੋਂ ਬਾਅਦ ਉਹਨੂੰ ਕਿਹਾ ਜਾ ਰਿਹਾ ਵੀ ਉਹਨੂੰ ਜੀ ਕੱਟ ਕੇ ਉਹਦੇ ਟੁਕੜੇ ਟੁਕੜੇ ਕਰਕੇ ਸਤਲੁਜ ਦੇ ਵਿੱਚ ਭੇਸ ਰੋੜਤਾ ਅਤੇ ਵੀ ਉਹਦੀ ਲਾਸ਼ ਵੀ ਨਾ ਮਿਲੇ। ਅਤੇ ਉਦੋਂ ਬਾਅਦ ਕਈ ਵਾਰੀ ਕਈ ਕਈ ਸਿਆਸੀ ਲੀਡਰਾਂ ਨੇ, ਆਹ ਪਿਛਲੇ ਦਿਨਾਂ 'ਚ ਅਖਬਾਰਾਂ 'ਚ ਖਬਰਾਂ ਵੀ ਆਈਆਂ ਨੇ, ਉਹ ਕਹਿੰਦੇ ਜੀ ਬਾਦਲ ਸਾਹਿਬ ਨੂੰ ਮਿਲੇ ਵੀ ਤੁਸੀਂ ਉਹਦੇ ਖਿਲਾਫ ਕਰੋ ਕੁਛ। ਕਹਿੰਦੇ ਜੀ ਹਾਂ ਦੇਖਦੇ ਹਾਂ, ਉਹਦੇ ਬਾਰੇ ਕਰਦੇ ਹਾਂ। ਅਤੇ ਮੁੜ ਕੇ ਕਹਿੰਦੇ ਜੇ ਉਹ ਬੈਠੇ ਹੀ ਸੀ ਬੰਦੇ ਜਿਹੜੇ ਮਿਲਣ ਗਏ ਸੀ, ਅਤੇ ਘੋਟਣਾ ਉਹਨਾਂ ਦੇ ਅੰਦਰੋਂ ਘਰੋਂ ਨਿਕਲਿਆ, ਵਿੱਚੋਂ ਬੈਠੇ ਅੰਦਰ। ਮਤਲਬ ਕਹਿਣ ਤੋਂ ਕੀ ਸੀ ਵੀ ਜਿਹੜੇ ਜਾਬਰ ਅਫਸਰ ਕਹੇ ਜਾਂਦੇ ਸੀ, ਉਹ ਜਾਬਰ ਅਫਸਰ ਤਾਂ ਸਿੱਖਾਂ ਦੇ ਲਈ ਤਾਂ ਉਹ ਜਾਬਰ ਸੀ, ਪਰ ਉਹ ਬਾਦਲਾਂ ਲਈ ਜਾਬਰ ਨਹੀਂ ਸੀ। ਉਹਦਾ ਇੱਕ ਕਾਰਨ ਹੈ। ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਇਹ ਸੈਣੀ ਸੀ DGP retire ਹੋਇਆ ਅਤੇ ਲਾਇਆ ਕਿ ਇਹਨਾਂ ਨੇ ਬਾਦਲਾਂ ਨੇ। DGP ਦਾ ਕੇਸ ਕੌਣ ਲੜਦਾ ਸੀ? ਜਿਹੜਾ ਬਾਦਲਾਂ ਦਾ ਪੱਕਾ ਵਕੀਲ, ਉਹੀ ਉਹਦਾ ਕੇਸ ਲੜਦਾ ਸੀ। ਅੱਛਾ, ਫਿਰ ਇੱਕ ਮਲੇਰਕੋਟਲੇ ਤੋਂ ਆਪਣੇ ਮੈਡਮ ਆਲਮ ਰੁਖਸਾਨਾ ਸੀ ਸ਼ਾਇਦ ਉਹਨਾਂ ਦਾ ਨਾਂ, ਉਹ ਇਹਨਾਂ ਨੇ ਮੰਤਰੀ ਬਣਾਏ। ਆਲਮ ਸੀ ਜਿਹੜੇ ਉਦੋਂ ਉਹ SSP ਹੁੰਦੇ ਸੀ, ਸੰਗਰੂਰ ਵੀ ਰਹੇ, ਹੋਰਾਂ ਥਾਵਾਂ 'ਤੇ ਰਹੇ। ਉਹਨਾਂ ਨੇ ਆਪਣੀ ਉਹਦੀ ਮਸ਼ਹੂਰ ਸੀ ਵੀ ਆਲਮ ਸੈਨਾ ਬਣਾਈ ਹੋਈ ਹੈ, ਅਤੇ ਉਹ ਰਾਤ ਨੂੰ ਖਾੜਕੂ ਵਾਲੇ ਭੇਸ 'ਚ ਆਪਦੇ ਬੰਦੇ ਭੇਜਦਾ, ਰੋਟੀਆਂ ਖਾ ਆਉਂਦੇ ਨੇ ਅਤੇ ਤੜਕੇ ਨੂੰ ਕਹਿੰਦੇ ਤੁਹਾਡੇ ਖਾੜਕੂ ਆਏ, ਅਤੇ ਉਹਨਾਂ ਬੰਦੇ ਨੂੰ ਫੜ ਕੇ ਉਹਨਾਂ ਤੋਂ ਪੈਸੇ ਲਈ ਜਾਂਦੇ ਨੇ ਜਾਂ ਕੁਛ ਨੂੰ ਮਾਰਦਾ, ਕੁਛ ਨੂੰ ਇਹ ਕਰਦਾ। ਉਹਦੀ ਆਲਮ ਸੈਨਾ ਦੇ ਨਾਂ 'ਤੇ ਮਸ਼ਹੂਰ ਸੀ ਉਹ। ਇਹਨਾਂ ਨੇ ਇਹਦਾ ਵਕਫ ਬੋਰਡ ਦਾ ਉਹ ਲਾਤਾ ਚੇਅਰਮੈਨ। ਅਤੇ ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੇ ਜਿਹੜੇ ਸਭ ਤੋਂ ਜ਼ਾਲਮ ਸੀ ਟੋਪ 'ਤੇ, ਜਿਨ੍ਹਾਂ ਨੂੰ ਕਹਿੰਦੇ ਸੀ ਵੀ ਇਹਨਾਂ ਨੇ ਨੌਜਵਾਨ ਮੁੰਡਿਆਂ ਦਾ ਘਾਣ ਕੀਤਾ, ਅਤੇ ਉਹੀ ਤਾਂ ਬਾਦਲਾਂ ਲਾਏ ਨੇ। ਅਤੇ ਕੌਂਕੇ ਦੇ ਜਥੇਦਾਰ ਕੌਂਕੇ ਦੇ ਕਤਲ ਦੀ ਘਟਨਾ ਨੇ ਤਾਂ ਸਾਰੇ ਜ਼ਖਮਾਂ ਨੂੰ ਲੋਕਾਂ ਦੇ ਵਿੱਚ ਤਾਜ਼ਾ ਕਰਤਾ। ਉਹ ਤਾਜ਼ਾ ਕਰਨ ਨਾਲ ਹੁਣ ਜਿਹੜੀ ਏਕਤਾ ਦਾ ਅਮਲ ਸੀ, ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਨੂੰ ਲੱਗਦਾ ਉਹ ਏਕਤਾ ਦਾ ਅਮਲ ਵੀ ਹੁਣ ਇੱਕ ਵਾਰੀ ਫਿਰ ਮੱਠਾ ਪੈ ਗਿਆ। ਅਤੇ ਜਿਹੜੇ ਜਿਹੜੇ ਦਲ ਸਮਝਦੇ ਸੀ ਵੀ ਆਪਾਂ ਇਹਨਾਂ ਨਾਲ ਰਲ ਕੇ ਚੱਲਾਂਗੇ, ਇਕੱਠੇ ਹੋ ਜਾਓ, ਸ਼ਾਇਦ ਕੁਝ ਬਣ ਜੇ, ਉਹਦੇ ਲਈ ਉਹ ਹੁਣ ਮੈਨੂੰ ਲੱਗਦਾ ਫਿਰ ਇੱਕ ਵਾਰੀ ਉਹਨਾਂ ਨੇ ਸਲੋ ਸਪੀਡ ਕਰਤੀ। ਪਰ ਇੱਕ ਪ੍ਰੈਸਿੰਗ ਸਿਚੁਏਸ਼ਨ ਹੈ, ਭਾਜਪਾ ਨੂੰ ਵੀ ਪਤਾ ਵੀ ਅਸੀਂ ਪੰਜਾਬ 'ਚ ਇਕੱਲੇ ਨਹੀਂ ਜਿੱਤ ਸਕਦੇ, ਅਕਾਲੀ ਦਲ ਨੂੰ ਵੀ ਸਮਝ ਆ ਗਈ ਅਸੀਂ ਵੀ ਇਕੱਲੇ ਨਹੀਂ ਜਿੱਤ ਸਕਦੇ, ਔਰ ਜਿਹੜੇ ਅੱਡ ਅੱਡ ਗਰੁੱਪ ਬਣੇ ਹੋਏ ਸੀ ਉਹਨਾਂ ਨੂੰ ਵੀ ਲੱਗਦਾ ਇੱਕ ਸਿਚੁਏਸ਼ਨ ਉਹਨਾਂ ਦੇ ਸਾਹਮਣੇ ਹੈਗੀ ਆ ਵੀ ਉਹੀ ਵੀ ਯਾਰ ਕੌੜਾ ਕਸਾਲਾ ਕਰਕੇ ਮੂੰਹ 'ਚ ਪਾ ਲਓ ਤਾਂ ਪਾ ਲੈਣ ਪਾ ਲੈਣ, ਪਰ ਲੋਕਾਂ ਦਾ ਜਿਹੜਾ ਰੌ ਅਜੇ ਤੱਕ ਅਜੇ ਇਹਨਾਂ ਦੇ ਹੱਕ 'ਚ ਨਹੀਂ ਹੈਗਾ। ਅਤੇ ਇਹ ਅਜੇ ਤਾਂ ਇਹਦੇ ਜਵਾਬ ਦੇਣੇ ਪੈਣਗੇ ਅਤੇ ਆਉਣ ਵਾਲੇ ਸਮੇਂ 'ਚ ਇਹ ਤੇਜ਼ ਹੋਣਾ ਹੈ।
ਪਰ ਜਿਵੇਂ ਇੰਡੀਆ ਬਣ ਰਿਹਾ ਦੇਸ਼ ਦੇ ਲੈਵਲ ਦੇ ਉੱਤੇ, ਜਿਹੜੀ ਇੰਡੀਆ ਸਾਰੀਆਂ ਪਾਰਟੀਆਂ ਦਾ ਗੱਠਜੋੜ ਦਾ ਇੱਕ ਇੰਡੀਆ ਗਰੁੱਪ ਬਣ ਰਿਹਾ, ਉਹਦੇ ਵਿੱਚੋਂ ਅਕਾਲੀ, ਸੌਰੀ, ਪੰਜਾਬ ਦੇ ਵਿੱਚ ਹੈਗੀ ਆਪ ਤੇ ਕਾਂਗਰਸ ਇਕੱਠੇ ਹੋ ਕੇ ਲੜਨ ਲਈ ਤਿਆਰ ਨਹੀਂ ਹੈਗੇ। ਦੂਜੇ ਪਾਸੇ ਹਜੇ ਭਾਜਪਾ ਵੀ ਅਕਾਲੀਆਂ ਨਾਲ ਗੱਠਜੋੜ ਕਰਨ ਤੋਂ ਗੁਰੇਜ਼ ਕਰ ਰਹੀ ਹੈ। ਉਹ ਕਹਿ ਰਿਹਾ ਵੀ ਹਾਈ ਕਮਾਂਡ ਨੇ ਫੈਸਲਾ ਲੈਣਾ ਗਾ, ਕੀ ਹੋਏਗਾ। ਪਰ ਕੱਲ੍ਹ ਜਿਵੇਂ ਵਿਜੇ ਰੂਪਾਨੀ ਜੋ ਭਾਜਪਾ ਦੇ ਇੰਚਾਰਜ ਆ, ਉਹਨਾਂ ਨੇ ਕਿਹਾ ਵੀ ਅਸੀਂ 13 ਦੀਆਂ 13 ਸੀਟਾਂ ਉੱਤੇ ਚੋਣ ਲੜਨ ਦੀ ਤਿਆਰੀ 'ਚ ਜੁਟੇ ਹੋਏ ਹਾਂ। ਕੀ ਲੱਗਦਾ ਵੀ ਇਸ ਦੌਰ ਦੇ ਵਿੱਚ ਅਕਾਲੀ ਤੇ ਬੀਜੇਪੀ ਦਾ ਗੱਠਜੋੜ ਦੀ ਸੰਭਾਵਨਾ?
ਦੇਖੋ ਕੋਟਲੀ ਜੀ, ਇੱਕ ਤਾਂ ਕਮਾਲ ਦੀ ਗੱਲ ਹੈ, ਸਾਰੇ ਬੰਦੇ ਕਹਿੰਦੇ ਨੇ ਏਕਤਾ ਕਰਨੀ ਹੈ ਤੇ ਸਾਰੇ ਕਹਿੰਦੇ ਨੇ ਜੀ 13 ਨਹੀਂ ਪਲੱਸ ਚੰਡੀਗੜ੍ਹ 14 ਦੇ 14 ਸੀਟਾਂ ਜਿੱਤਾਂਗੇ ਅਸੀਂ ਤਾਂ। ਅੱਛਾ, ਇਹ ਤਾਂ ਚਲੋ ਇਹ ਹੈ ਵੀ ਇਹ ਪੋਲੀਟੀਕਲ ਬਿਆਨ ਹੁੰਦੇ ਨੇ, ਆਪਾਂ ਸਾਰੀ ਉਮਰ ਇਹੀ ਗੱਲਾਂ ਦੇਖਦੇ ਆਏ ਹਾਂ। ਇਹ ਪੋਲੀਟੀਕਲ ਬਿਆਨ ਦਿੱਤੇ ਬਿਨਾਂ ਗੁਜ਼ਾਰਾ ਨਹੀਂ ਪਾਰਟੀਆਂ ਦਾ। ਹੁਣ ਭਗਵੰਤ ਮਾਨ ਨੇ ਕਹਿਤਾ ਵੀ ਦੇਖੋ ਜੀ, ਲੋਕ ਪੁੱਛਿਆ ਕਰਨਗੇ ਵੀ ਇੱਕ ਹੁੰਦੀ ਸੀ ਕਾਂਗਰਸ, ਤੇ ਨਵਜੋਤ ਸਿੱਧੂ ਨੇ ਉਹਦੇ ਜਵਾਬ 'ਚ ਕਿਹਾ ਵੀ ਨਹੀਂ ਕਾਂਗਰਸ ਸੀ, ਕਾਂਗਰਸ ਆਇਆ ਤੇ ਕਾਂਗਰਸ ਰਹੂਗੀ। ਤੇ ਹੁਣ ਭਾਜਪਾ ਵਾਲਿਆਂ ਨੇ ਕਿਹਾ ਜੀ ਅਸੀਂ ਅਜੇ ਅਕਾਲੀ ਦਲ ਬਾਰੇ ਸਾਨੂੰ ਕੋਈ ਨਹੀਂ, ਇਹ ਤਾਂ ਦਿੱਲੀ ਵਾਲੇ ਵਿਚਾਰ ਕਰਨਗੇ। ਪਰ ਅਕਾਲੀ ਦਲ ਦਾ ਇਹ ਏਕਤਾ ਬਾਰੇ ਗੱਲ ਚੱਲਦੀ ਦੀ ਗੱਲ, ਇਹ ਤਾਂ ਆਪਣੇ ਜਿਹੜੇ ਪਟਿਆਲੇ ਵਾਲੇ ਲੀਡਰ ਨੇ ਆਪਣੇ ਅਕਾਲੀ ਦਲ ਦੇ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਪਟਿਆਲੇ ਦੇ ਨਾਲ ਹੀ ਉਹ ਰਖੜਾ ਸਾਹਿਬ, ਰਖੜਾ ਸਾਹਿਬ ਨੇ ਤਾਂ ਕਹਿ ਦਿੱਤਾ ਸੀ ਵੀ ਹਾਂ ਜੀ ਸੁਖਬੀਰ ਸਾਹਿਬ, sukhbir badal ਦੀ ਤੇ ਅਕਾਲੀ ਦਲ ਵੀ ਭਾਜਪਾ ਦੀ ਮੀਟਿੰਗਾਂ ਤਾਂ ਹੋ ਗਈਆਂ, ਹੁਣ ਤਾਂ ਸਾਡੇ ਨੇੜੇ ਆ ਗੱਲ ਤੇ ਅਸੀਂ ਸਾਡੀ ਏਕਤਾ ਹੋ ਜਾਊਗੀ।
ਰੱਖੜਾ
ਹੁਣ ਕਈ ਵਾਰੀ ਪਰਦੇ ਪਿੱਛੇ ਬੜਾ ਕੁਝ ਚੱਲਦਾ ਹੁੰਦਾ, ਪਰ ਉਹਨਾਂ ਨੇ ਥੋੜ੍ਹਾ ਜਿਹਾ ਨੰਗਾ ਕਰਤਾ। ਮੁੜ ਕੇ ਹੁਣ ਅਜੇ ਤੱਕ ਦੋਨੇ ਪਾਰਟੀਆਂ ਮੁੱਕਰੀ ਵੀ ਜਾਂਦੀਆਂ ਨੇ। ਦੇਖੋ ਪ੍ਰੈਸਿੰਗ ਸਿਚੁਏਸ਼ਨ ਹੈ, ਮੈਂ ਤੁਹਾਨੂੰ ਕਿਹਾ ਵੀ ਸਭ ਦੇ ਦਬਾਅ ਇਹ ਬਣਿਆ ਪਿਆ ਵੀ ਭਾਈ ਇਕੱਲੇ ਆਉਂਗੇ ਤੁਹਾਡੇ ਲਈ ਕੁਛ ਨਹੀਂ। ਤੇ ਹੁਣ ਜਿਵੇਂ ਤੁਸੀਂ ਉਹਦੀ ਗੱਲ ਕੀਤੀ ਹੈ ਇੰਡੀਆ ਅਲਾਇੰਸ ਦੀ, ਦੇਖੋ ਪੰਜਾਬ ਦੇ ਵਿੱਚ ਭਗਵੰਤ ਮਾਨ ਇਸ ਗੱਲ 'ਤੇ ਅੜਿਆ ਵੀ ਅਸੀਂ ਤਾਂ ਜੀ 13 ਹੀ ਲੜਾਂਗੇ ਤੇ 14ਵੀਂ ਵੀ ਲੜਾਂਗੇ। ਕਾਂਗਰਸ ਵਾਲੇ ਵੀ ਬਾਜਵਾ ਸਾਹਿਬ ਕਹਿੰਦੇ ਨੇ ਐਂ ਕਰਾਂਗੇ। ਪਰ ਅੱਜ ਮੀਟਿੰਗ ਹੈ, ਮੈਨੂੰ ਲੱਗਦਾ ਵੀ ਜਿਹੜੀਆਂ ਪਾਰਟੀਆਂ ਨੇ ਉੱਪਰ ਜਿਸ ਤਰ੍ਹਾਂ ਦੀ ਇਹਨਾਂ ਨੇ ਮੋਦੀ ਨੇ ਹਾਲਤ ਬਣਾਤੀ ਸਾਰੀਆਂ ਪਾਰਟੀਆਂ ਦੀ, ਉਹਨਾਂ ਨੂੰ ਇਹ ਲੱਗਦਾ ਵੀ ਯਾਰ ਮੋਦੀ ਸਾਨੂੰ ਘੜੀਸ ਘੜੀਸ ਕੇ ਮਾਰੂ, ਘੜੀਸ ਘੜੀਸ ਕੇ ਮਾਰਨ ਵਾਲੀ ਗੱਲ ਹੈ। ਤੇ ਦੇਖੋ ਜਿੰਨੀਆਂ ਏਜੰਸੀਆਂ ਨੇ ਸਾਰੀਆਂ ਤਾਂ ਇੱਕ ਦੂਜੇ ਦੇ ਘਰਾਂ ਦੇ ਮੂਹਰੇ ਲਾਈਆਂ ਹੋਈਆਂ ਨੇ ਉਹਨਾਂ ਨੇ। ਤੇ ਇੱਧਰੋਂ ਕੇਜਰੀਵਾਲ ਨੂੰ ਡਰ ਹੈ ਵੀ ਮੈਨੂੰ ਫੜ ਸਕਦੇ ਨੇ, ਤੇ ਉੱਧਰੋਂ ਮਤਲਬ ਕਾਂਗਰਸ ਵਾਲਿਆਂ ਨੂੰ ਇਹ ਲੱਗੀ ਜਾਂਦਾ ਵੀ ਸਾਨੂੰ ਮਤਲਬ ਆਮ ਆਦਮੀ ਵਾਲੇ ਵਿਜੀਲੈਂਸ ਨਾ ਫੜ ਲਏ। ਅੱਛਾ, ਭਾਜਪਾ ਵਾਲਿਆਂ ਨੂੰ ਅਜੇ ਕੋਈ ਡਰ ਨਹੀਂ ਹੈਗਾ, ਪਰ ਉਹਨਾਂ ਨੂੰ ਇਹ ਲੱਗਦਾ ਵੀ ਇਹ ਹਾਲਾਤ ਪਹਿਲਾਂ ਵਾਲੇ ਸਾਜ਼ਗਾਰ ਨਹੀਂ ਹੈਗੇ, ਭਾਵੇਂ ਕਹਿਣ ਨੂੰ ਉਹ ਬੜ੍ਹਕੇ ਮਾਰਦੇ ਨੇ ਵੀ ਹੁਣ 400 ਤੇ 303 ਦੀ ਬਜਾਏ 400 'ਤੇ ਚੱਲਾਂਗੇ, ਪਰ ਹਾਲਾਤ ਅਜੇ ਉਹੇ ਜਿਹੇ ਨਹੀਂ। ਹਾਂ, ਜੇ ਤਾਂ ਇੰਡੀਆ ਅਲਾਇੰਸ ਇਕੱਠਾ ਹੋ ਜਾਂਦਾ, ਇੰਡੀਆ ਅਲਾਇੰਸ ਇਕੱਠਾ ਹੋ ਕੇ ਸੀਟਾਂ ਦੀ ਵੰਡ ਸਹੀ ਢੰਗ ਨਾਲ ਕਰਕੇ ਇੱਕ ਦੂਜੇ ਦੇ ਕੋਆਪਰੇਸ਼ਨ ਨਾਲ ਚੱਲਦਾ, ਫਿਰ ਤਾਂ ਇਹ ਭਾਜਪਾ ਨੂੰ ਠਿੱਬੀ ਲਾਉਣ 'ਚ ਕੋਈ ਗੁਰੇਜ਼ ਨਹੀਂ। ਹਾਂ, ਕਿਹਾ ਜਾ ਸਕਦਾ ਵੀ ਉਹ ਹਰਾ ਦੇਣਗੇ।
ਪਰ ਜੇ ਇਹ ਜਿਸ ਤਰ੍ਹਾਂ ਦਾ ਇਹਨਾਂ ਦਾ ਕਾਟੋ ਕਲੇਸ਼ ਚੱਲਦਾ, ਅੱਜ ਦੀ ਮੀਟਿੰਗ ਤੋਂ ਪਤਾ ਲੱਗੂਗਾ ਸ਼ਾਮ ਨੂੰ ਕੀ ਨਿਕਲਦਾ, ਤੇ ਉਸ ਤੋਂ ਬਾਅਦ ਇਹ ਕਹਿ ਸਕਾਂਗੇ ਵੀ ਕਿਸ ਤਰ੍ਹਾਂ। ਪਰ ਮੈਨੂੰ ਲੱਗਦਾ ਇਹ ਹੈ ਵੀ ਕਾਂਗਰਸ ਇਹ ਚਾਹੂਗੀ ਲੀਡਰਸ਼ਿਪ, ਕਿਉਂਕਿ ਲੀਡਰਸ਼ਿਪ ਨੇ ਪੰਜਾਬ ਦੀਆਂ 2-4 ਸੀਟਾਂ ਨਾਲ ਨਹੀਂ ਕੋਈ ਫਰਕ ਪੈਂਦਾ ਉਹਨਾਂ ਨੂੰ। ਉਹ ਚਾਹਣਗੇ ਵੀ ਉੱਥੇ ਸੈਂਟਰ ਦੇ ਵਿੱਚ ਸਾਡੀ ਸਰਕਾਰ ਆਵੇ ਤੇ ਫਿਰ ਸਾਡੀ ਕੋਈ ਗੱਲ ਬਣੂਗੀ। ਤੇ ਇਹ ਗੱਲ ਆਮ ਆਦਮੀ ਨੂੰ ਵੀ ਪਤਾ ਤੇ ਕੇਜਰੀਵਾਲ ਨੂੰ ਵੀ, ਉਹਨੂੰ ਸੰਮਨ ਸੀਗੇ ਕੱਲ੍ਹ, ਉਹ ਨਹੀਂ ਗਏ। ਉਹ ਵੀ ਅੱਜ ਦੀ ਮੀਟਿੰਗ ਦਾ ਹੋ ਸਕਦਾ ਵਿਚਾਰ ਵਟਾਂਦਰਾ ਇਹਦੇ ਲਈ ਬੈਠੇ ਹੋਣ ਵੀ ਉੱਥੇ ਜਾਵਾਂਗੇ। ਉਹਨਾਂ ਨੂੰ ਵੀ ਖਤਰਾ ਮੰਡਰਾ ਰਿਹਾ ਵੀ ਅੰਦਰ ਕਿਸੇ ਵੇਲੇ ਵੀ ਫੜ ਕੇ ਕਰ ਸਕਦੇ ਨੇ। ਇਹ ਕਹਿਣ ਨੂੰ ਕਈ ਵਾਰੀ ਜਿਹੜੀ ਉੱਤੇ ਗੱਲ ਫਿਰਦੀ ਹੁੰਦੀ ਹੈ ਮੂੰਹ ਤੇ ਨਾ, ਉਹ ਅੰਦਰ ਨਹੀਂ ਹੁੰਦੀ। ਹੋ ਸਕਦਾ ਇਸ ਤਰ੍ਹਾਂ ਦਾ ਕੋਈ ਵਿਚਾਰ ਮਨ 'ਚ ਆ ਜੇ ਵੀ ਕੱਲ੍ਹ ਨੂੰ ਇਕੱਠੇ ਹੋਣ ਦਾ ਅੱਜ ਪ੍ਰਸਤਾਵ ਪਾਸ ਕਰ।
ਜੇ ਕਾਂਗਰਸ ਤੇ ਆਪ ਵਾਲੇ ਪੰਜਾਬ ਦੇ ਵਿੱਚ ਇਕੱਠੇ ਹੋ ਜਾਂਦੇ ਆ, ਫਿਰ ਤਾਂ ਅਕਾਲੀ ਦਲ ਵੀ ਬੀਜੇਪੀ ਦੇ ਨੇੜੇ ਲੱਗਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਉਹਨਾਂ ਦਾ ਇਕੱਲੇ ਦਾ ਕੁਛ ਨਹੀਂ ਬਣੇਗਾ।
ਦੇਖੋ, ਫਿਰ ਤਾਂ ਇਹ ਆ ਵੀ ਉਹਦੇ ਕੋਲੇ ਤਾਂ ਅਲਟਰਨੇਟਿਵ ਕੋਈ ਨਹੀਂ। ਉਹਦੇ ਕੋਲ ਇੱਕ ਅਲਟਰਨੇਟਿਵ ਤਾਂ ਇਹੀ ਹੈ ਵੀ ਉਹ ਤੇ ਆਪਣਾ BSP ਇਕੱਠੇ ਨੇ ਜੀ। ਪਰ ਆਉਣ ਵਾਲੇ ਦਿਨਾਂ 'ਚ ਇਹਨੂੰ ਕੁਛ ਨਹੀਂ ਕਿਹਾ ਜਾ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਮਾਇਆਵਤੀ ਇਹਨਾਂ ਨਾਲ ਗੱਠਜੋੜ ਰੱਖਦੀ ਹੈ ਕਿ ਨਹੀਂ ਰੱਖਦੀ, ਮਾਇਆਵਤੀ ਕੀ ਪੋਜੀਸ਼ਨ ਲੈਂਦੀ ਹੈ। ਦੇਖੋ, ਇੱਕ ਗੱਲ ਬੜੀ ਸਾਫ਼ ਹੈ, ਜਿਹੜੀਆਂ ਆਪਾਂ ਬਾਕੀ ਪਾਰਟੀਆਂ ਨੇ, ਆਮ ਆਦਮੀ ਪਾਰਟੀ ਹੈ, ਅਖਿਲੇਸ਼ ਯਾਦਵ ਦੀ ਪਾਰਟੀ ਹੈ, ਤੇ ਉੱਧਰੋਂ ਆਂਧਰ ਮਤਲਬ ਮੱਧ ਆਪਣਾ ਬਿਹਾਰ ਵਾਲਿਆਂ ਦੀਆਂ ਪਾਰਟੀਆਂ ਨੇ ਸਾਰੀਆਂ, ਮਤਲਬ ਨਤੀਸ਼ ਕੁਮਾਰ ਦੀ ਤੇ ਜਿਹੜਾ ਲਾਲੂ ਜੀ, ਉਹਨਾਂ ਪਾਰਟੀਆਂ ਦਾ ਜਿਹੜਾ ਬੇਸ ਹੈ ਉਹ ਭਾਵੇਂ ਵਧੀਆ ਆਪਣੇ ਆਪਣੇ ਏਰੀਆ 'ਚ ਵਧੀਆ, ਪਰ ਜਦੋਂ ਉਹਨੂੰ ਆਲ ਇੰਡੀਆ ਲੈਵਲ 'ਤੇ ਦੇਖਦੇ ਹਾਂ ਤਾਂ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਜਿਹੜਾ ਵੋਟ ਬੈਂਕ ਹੈ ਉਹ ਮਾਇਆਵਤੀ ਦਾ।
ਮਮਤਾ, ਤ੍ਰਿਣਮੂਲ ਕਾਂਗਰਸ,
ਅਤੇ ਮਾਇਆਵਤੀ ਹੈ ਜਿਹੜੀ ਘੱਟੋ ਘੱਟ ਉਹ 4% ਵੋਟਾਂ ਲੈਂਦੀ ਹੈ ਅਜੇ ਤੱਕ ਵੀ। ਜੇ ਉਹ 4% ਕਿਸੇ ਅਲਾਇੰਸ ਨਾਲ ਹੋ ਜਾਣ ਤਾਂ ਉਹ 4% ਦੇ 7% ਵੀ ਹੋ ਸਕਦੀਆਂ ਨੇ। ਅਤੇ ਜੇ ਮਾਇਆਵਤੀ ਇੱਧਰਲੇ ਪਾਸੇ ਲਾ ਜਾਂਦੀ ਹੈ, ਅਜੇ ਤੱਕ ਤਾਂ ਮੈਨੂੰ ਲੱਗਦਾ ਵੀ ਉਹ ਸਮਾਂ ਵਿਚਾਰ ਰਹੀ ਹੈ ਵੀ ਭਾਜਪਾ ਵਾਲੇ ਕਿਤੇ ਫੜ ਕੇ ਉਹਨੂੰ ਅੰਦਰ ਨਾ ਕਰ ਦੇਣ, ਪਰ ਜਦੋਂ ਨੇੜੇ ਹੋ ਗਏ, ਚੋਣਾਂ ਦਾ ਐਲਾਨ ਹੋ ਗਿਆ ਨੇੜੇ, ਉਦੋਂ ਕਿਤੇ ਅੰਦਰੋਂ ਅੰਦਰੀ ਉਹ ਗੱਲ ਕਰਕੇ ਇਹ ਸੰਭਾਵਨਾ ਹੋ ਸਕਦੀ ਹੈ ਮਾਇਆਵਤੀ ਵੀ ਇਹ ਲਾਈਨ 'ਚ ਸ਼ਾਮਲ ਹੋ ਜੇ। ਜੇ ਮਾਇਆਵਤੀ ਸ਼ਾਮਲ ਹੋ ਜਾਂਦੀ ਹੈ, ਫਿਰ ਇਹ ਵੋਟ ਬੈਂਕ ਕਾਂਗਰਸ ਦਾ ਬੜਾ ਵੱਡਾ ਵੱਧ ਜਾਂਦਾ ਇਕੱਠਿਆਂ ਨਾਲ ਜੁੜ ਕੇ, ਤੇ ਫਿਰ ਇਹ ਭਾਜਪਾ ਲਈ ਬਹੁਤ ਸੰਕਟ ਦੀ ਘੜੀ ਹੋਊਗੀ। ਤੇ ਇਹ ਗੱਲਾਂ ਸਾਰੀਆਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗਣਗੀਆਂ। ਅੱਜ ਦੀ ਮੀਟਿੰਗ 'ਚ ਕਾਫੀ ਕੁਝ ਕਲੀਅਰ ਹੋਊਗਾ। ਜਿਹੜੀ ਅੱਜ ਸ਼ਾਮ ਨੂੰ ਦਿੱਲੀ ਦੀ ਮੀਟਿੰਗ ਹੈ, ਉਹ 'ਚ ਕਾਂਗਰਸ ਦੀ, ਪੰਜਾਬ ਕਾਂਗਰਸ ਦੀ ਪਹਿਲਾਂ ਮੀਟਿੰਗ ਰੱਖੀ ਹੈ ਕਾਂਗਰਸ ਨੇ, ਤੇ ਫਿਰ ਉਹਨਾਂ ਨੇ ਆਪਣੇ ਅਲਾਇੰਸ ਦੇ ਪਾਰਟਨਰ ਦੀ ਮੀਟਿੰਗ ਹੈ। ਇਹਦੇ 'ਚ ਕੁਝ ਜ਼ਿਆਦਾ ਨਿਕਲੂ।
ਇਸ ਤੋਂ ਬਾਅਦ ਹੀ ਜਾ ਕੇ ਅਕਾਲੀ ਦਲ ਦਾ ਜਿਹੜਾ ਹੈਗਾ ਆਪਣਾ ਤੈਅ ਕਰੇਗਾ।
ਤੇ ਅਕਾਲੀ, ਹਾਂ, ਜੇ ਇਕੱਠੇ ਹੋ ਕੇ ਇਹੋ ਜਿਹਾ ਰੂਪ ਬਣ ਗਿਆ, ਫਿਰ ਇਹਨਾਂ ਦੇ ਉੱਤੇ ਮਜਬੂਰੀ ਬਣ ਜੂ ਵੀ ਆਪਾਂ ਇਕੱਠੇ ਹੋਏ ਬਿਨਾਂ ਸਾਡਾ ਹੁਣ ਗੁਜ਼ਾਰਾ ਨਹੀਂ। ਤੇ ਇਹ ਭਾਵੇਂ ਇਹ ਗੱਲ ਪੱਕੀ ਹੈ ਵੀ ਜੇ ਨਾ ਇਕੱਠੇ ਹੋਏ, ਫਿਰ ਪੰਜਾਬ 'ਚੋਂ ਨਾ ਅਕਾਲੀ ਦਲ ਨੂੰ ਕੋਈ ਸੀਟ ਆਉਣੀ ਹੈ, ਨਾ ਇਹਨੂੰ ਭਾਜਪਾ ਨੂੰ ਆਉਣੀ ਹੈ। ਫਿਰ ਜੇ ਇਹ ਅਲਾਇੰਸ ਇਕੱਠਾ ਹੋ ਜਾਂਦਾ, ਇਹ ਫਿਰ ਸੀਟਾਂ ਇਹਨਾਂ 'ਚ ਹੀ ਰਹਿ ਜਾਣੀਆਂ ਨੇ ਪੰਜਾਬ 'ਚ।
ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਕੀ ਰੁਖ ਲੈ ਕੇ ਧਾਰਦੀਆਂ ਨੇ, ਪਰ ਇਹ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਲਈ ਇੱਕ ਜਿਹੜੀ ਸਥਿਤੀ ਆ ਉਹ ਕੋਈ ਸੌਖੀ ਨਹੀਂ ਹੈਗੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਕੱਲੇ ਤੌਰ ਦੇ ਉੱਤੇ ਆਪਣੀ ਬਹੁਮਤ ਨਾਲ ਜਿੱਤ ਸਕੇਗਾ। ਤੇ ਤੁਸੀਂ ਦੇਖਦੇ ਰਹਿਣਾ DeshClick TV। ਧੰਨਵਾਦ।
ਸਤਿ ਸ੍ਰੀ ਅਕਾਲ।